ਐਂਟੀ ਡਰੋਨ ਸਿਸਟਮ ਦਾ ਲਾਂਚ ਹੈ ਸਰ ਕੀ ਕਹਿੰਦੇ ਆ ਇਹ ਇਹਦੀ ਬੜਾ ਜਿਹੜੇ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਬੜਾ ਵਧੀਆ ਇੱਕ ਉਪਰਾਲਾ ਡੇਟਾ ਕੀਤਾ ਗਿਆ ਜਿਹਦੇ ਵਿੱਚ ਜਿਹੜੇ ਵੀ ਡਰੋਨ ਕੋਈ ਪਾਕਿਸਤਾਨ ਤੋਂ ਇੰਟਰਨੈਟ ਸਮਗਲਰਸ ਯੂਜ਼ ਕਰਦੇ ਆ ਤੇ ਉਹ ਡਰੋਨ ਦੇ ਉੱਤੇ ਜਿਵੇਂ ਕਿ ਇਹਦਾ ਨਾਂ ਰੱਖਿਆ ਬਾਜ਼ ਅੱਖ ਐਂਟੀ ਡਰੋਨ ਸਿਸਟਮ ਹੈ ਜਿਹਦੇ ਵਿੱਚ ਕੋਈ ਡਰੋਨ ਸਾਡੇ ਹੁਣ ਸਾਡੀ ਨਿਗਾਚ ਹੋਊਗਾ ਤੇ ਇਸ ਤੇ ਵੀ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਉਹਦੇ ਵਿੱਚ ਸਾਨੂੰ ਬਹੁਤ ਇਹਦੀ ਸਹਾਇਤਾ ਮਿਲੂਗੀ ਤੇ ਅਸੀਂ ਹੋਰ ਵੀ ਵੱਧ ਜਿਹੜੇ ਸਮੱਗਲਰਜ਼ ਨੂੰ ਤੇ ਜਿਹੜੇ ਡਰੋਨਸ ਨੂੰ ਆਂਦੇ ਰੋਕ ਸਕਦੇ ਹਾਂ ਤਾਂ ਕਿ ਆਪਣੇ ਏਰੀਆ ਦੇ ਵਿੱਚ ਇਹ ਡਰੋਨਸ ਰਾਹੀਂ ਜਿਹੜੀ ਸਮੱਗਲਿੰਗ ਹੁੰਦੀ ਉਹ ਨਾ ਹੋਵੇ ਸਰ ਇਹਦੀਆਂ ਹੋਰ ਕੀ ਐਕਟੀਵਿਟੀਆਂ ਆਗਿਆ ਜਿਵੇਂ ਸਰਦੀ ਏਰੀਆ ਵਿੱਚ ਨਸ਼ਾ ਤਸਕਰਾ ਦੇਖਲਾਸ ਹਾਂ ਜੀ ਇਹ ਇਹੀ ਹੈ ਜੀ ਵੀ ਜੇ ਜੇ ਕੋ ਡਰੋਨ ਆਉਂਦਾ ਸਾਨੂੰ ਉਸ ਦੀ ਜਾਣਕਾਰੀ ਮਿਲ ਜੇ ਅਗਰੂਗੀ ਤੇ ਉਸ ਨੂੰ ਉਸ ਤੇ ਉਹਨੂੰ ਆਪਾਂ ਨੀਚੇ ਵੀ ਘਰਾ ਸਕਦੇ ਹਾਂ ਡੇਵੀਜ਼ ਲਿਆ ਕਰਾਂਗੇ ਉਹਨੂੰ ਇਤਨਾ ਨਸ਼ਾ ਤਸਕਰਾਂ ਦਾ ਵੀ ਪਤਾ ਲੱਗ ਸਕਦਾ ਹੈ ਬਿਲਕੁਲ ਜੀ ਬਿਲਕੁਲ ਜੇ ਜਿਹੜੇ ਪਾਸੇ ਜਾ ਰਿਹਾ ਹੋਊਗਾ ਜੇ ਡਰੋਨ ਨੂੰ ਆਪਾਂ ਨੂੰ ਉਸ ਦਾ ਪਤਾ ਲੱਗ ਸਕਦਾ ਵੀ ਕਿੱਥੋਂ ਆ ਰਿਹਾ ਕਿੱਧਰ ਜਾ ਰਿਹਾ ਹੈ ਤੇ ਉੱਥੇ ਕੋਈ ਨਾ ਕੋਈ ਜੇ ਇਮੀਡੀਏਟਲੀ ਅਸੀਂ ਰੇਡ ਕਰਾਂਗੇ ਤੇ ਉਹਨਾਂ ਨੂੰ ਫੜ ਲਿਆ ਕਰਾਂਗੇ